ਇਤਿਹਾਸ ਕਦੇ ਵੀ ਉਸ ਬੰਦੇ ਤੇ ਦਇਆ ਨਹੀਂ ਕਰਦਾ, ਤਰਸ ਨਹੀਂ ਕਰਦਾ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਗਲਤ ਫੈਸਲੇ ਲਏ ਹੋਣ। ਜਦੋਂ ਤੱਕ ਉਹਨੂੰ ਪਤਾ ਲੱਗਦਾ ਹੈ ਕਿਉਂ ਹੋਇਆ, ਬਹੁਤ ਦੇਰ ਹੋ ਚੁੱਕੀ ਹੁੰਦੀ ਆ। ਕੁਛ ਇਸ ਲਈ ਹੁੰਦਾ ਕਿਉਂਕਿ ਉਹਨੇ ਜ਼ਿੰਦਗੀ ਦੇ ਵਿੱਚ ਇੱਕ ਗਲਤ ਔਰਤ ਨੂੰ ਆਪਣਾ ਸਾਥੀ ਚੁਣ ਲਿਆ ਹੁੰਦਾ ਗਾ। ਧਿਆਨ ਦੇ ਨਾਲ ਇਹ ਗੱਲ ਸੁਣਿਓ ਪੂਰੀ, ਔਰ ਇਹ ਗੱਲਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ, ਨਾ ਤੁਹਾਡੇ ਦੋਸਤਾਂ ਨੇ, ਨਾ ਤੁਹਾਡੀ ਮਾਂ ਨੇ, ਨਾ ਤੁਹਾਡੇ ਪਿਓ ਨੇ, ਨਾ ਤੁਹਾਡੇ ਭਰਾ ਨੇ, ਨਾ ਇਸ ਸਮਾਜ ਨੇ, ਬਲਕਿ ਤੁਹਾਡਾ ਉਹਨਾਂ ਨੇ ਫਾਇਦਾ ਚੁੱਕਣਾ ਤੁਹਾਡੀ ਇਸ ਗਲਤੀ ਦੇ ਬਦਲੇ 'ਚ। ਸਾਰੀ ਦੁਨੀਆ ਕਹਿੰਦੀ ਆ ਕਿ ਪਿਆਰ ਦੇ ਵਿੱਚ ਵਫਾਦਾਰ ਰਹੋ, ਆਪਣੇ ਸਾਥੀ ਨਾਲ ਇਮਾਨਦਾਰ ਰਹੋ। ਉੱਥੇ ਮੈਕਾਵੇਲੀ ਕਹਿੰਦਾ ਹੈ ਕਿ ਹਕੀਕਤ ਨੂੰ ਵੇਖੋ, ਹਾਲਾਤਾਂ ਨੂੰ ਵੇਖੋ, ਸਮਝਦਾਰ ਬਣੋ। ਇਹ ਕਿਤਾਬ ਤੁਹਾਨੂੰ ਇਹ ਕਿਸੇ ਦੇ ਵਿਰੁੱਧ ਨਹੀਂ ਕਰ ਰਹੀ, ਕਿਸੇ ਵਿਰੁੱਧ ਨਫ਼ਰਤ ਨਹੀਂ ਭਰ ਰਹੀ, ਆਪਸੀ ਸੰਬੰਧਾਂ ਨੂੰ ਨਹੀਂ ਤੋੜ ਰਹੀ। ਇਹ ਸਫ਼ਰ ਆ ਅੰਦਰੂਨੀ ਜਾਣਕਾਰੀ ਦਾ, ਤੁਹਾਡੀ ਸਮਝ ਦਾ, ਤੁਹਾਡਾ ਲੈਵਲ ਚੁੱਕਣ ਦਾ। ਕਿਸੇ ਵੀ ਬਹੁਤ ਸਿਆਣੇ ਚੰਗੇ ਬੰਦੇ ਦਾ ਉਜਾੜਾ ਇਸ ਲਈ ਨਹੀਂ ਹੋ ਜਾਂਦਾ ਕਿ ਉਹ ਮੂਰਖ ਆ। ਅਸਲ ਦੇ ਵਿੱਚ ਇਹ ਤਾਂ ਹੁੰਦਾ ਕਿਉਂਕਿ ਕਿਸੇ ਗਲਤ ਔਰਤ ਨੂੰ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਦੇ ਲਈ, ਜਿਹੜੀ ਆਪਣੇ ਨਾਲ ਸੀਖਾਂ ਦੀ ਡੱਬੀ ਵੀ ਲੈ ਕੇ ਆਈ ਸੀ ਉਸ ਨੂੰ ਉਜਾੜਨ ਲਈ, ਉਸ ਦਾ ਸਭ ਕੁਛ ਬਰਬਾਦ ਕਰਨ ਦੇ ਲਈ। ਮੈਕੀਆਵੇਲੀ ਇੱਥੇ ਕਹਿੰਦੇ ਆ ਕਿ ਅਸੀਂ ਲੋਕਾਂ ਨੂੰ ਕਿਵੇਂ ਦੇਖਦੇ ਹਾਂ, ਜਿਸ ਤਰ੍ਹਾਂ ਦਾ ਅਸੀਂ ਕਿਸੇ ਨੂੰ ਆਪਣੇ ਕੋਲੇ ਸ਼ੋਅ ਕਰਦੇ ਹਾਂ ਸੁਸਾਇਟੀ ਦੇ ਵਿੱਚ, ਪਿੰਡ ਦੇ ਵਿੱਚ, ਉਹ ਲੋਕ ਆਪਾਂ ਨੂੰ ਉਵੇਂ ਹੀ ਜਾਣਦੇ ਆ। ਜਿਸ ਤਰ੍ਹਾਂ ਦੇ ਸ਼ਬਦ ਆਪਾਂ ਜ਼ਬਾਨੋਂ ਬੋਲਦੇ ਹਾਂ, ਜਿਸ ਤਰ੍ਹਾਂ ਦਾ ਆਪਣਾ ਬਾਡੀ ਲੈਂਗੁਏਜ ਆ। ਪਰ ਮੈਕੀਆਵੇਲੀ ਇਹ ਚੀਜ਼ਾਂ ਦੇ ਪਾਰ ਦੇਖ ਸਕਦਾ ਸੀ ਕਿ ਔਰਤ ਜਿਹੜੀ ਤੁਹਾਨੂੰ ਸੋਹਣੀ ਲੱਗਦੀ ਆ, ਬਹੁਤ ਸੋਹਣੇ ਕੱਪੜੇ ਪਾਏ ਆ, ਬੜੇ ਉਹਦੇ ਵਿੱਚ ਨਖਰੇ ਆ, ਪਰ ਉਸ ਤੋਂ ਪਾਰ ਦੇਖਣ ਦੀ ਹਿੰਮਤ ਰੱਖਦਾ ਸੀਗਾ ਕਿ ਜਦੋਂ ਉਸ ਨੂੰ ਕੋਈ ਨਹੀਂ ਦੇਖਦਾ ਉਦੋਂ ਉਹ ਕੀ ਬਣ ਜਾਂਦੀ ਆ। ਅਸਲ ਦੇ ਵਿੱਚ ਉਹਦਾ ਕਹਿ ਲਓ ਉਹਦਾ ਨੇਚਰ ਕਿਹੋ ਜਿਹਾ, ਉਹਦਾ ਸੁਭਾਅ ਕਿਹੋ ਜਿਹਾ, ਦੁਨੀਆ ਨੂੰ ਦੇਖਣ ਦਾ ਉਹਦਾ ਨਜ਼ਰੀਆ ਕਿਹੋ ਜਿਹਾ ਗਾ। ਇਹ ਚੀਜ਼ਾਂ ਨੂੰ ਵੇਖਣ ਦੀ ਲੋੜ ਹੁੰਦੀ ਆ, ਨਾ ਕਿ ਉੱਪਰੋਂ ਉੱਪਰੋਂ ਜਿਹੜੇ ਪਹਿਰਾਵੇ ਨੂੰ, ਉਹਦੇ ਚਿਹਰੇ ਨੂੰ। ਮੈਕੀਆਵੇਲੀ ਨੇ ਆਪਣੇ ਪਹਿਲੇ ਨਿਯਮ ਦੇ ਵਿੱਚ ਦੱਸਿਆ ਕੁੱਲ ਚਾਰਾਂ ਦੇ ਵਿੱਚੋਂ ਕਿ ਔਰਤਾਂ ਸਿਰਫ ਦੋ ਹੀ ਤਰ੍ਹਾਂ ਦੀਆਂ ਹੁੰਦੀਆਂ ਏ, ਜਾਂ ਤਾਂ ਬਰਬਾਦੀ ਲਿਆਉਣ ਵਾਲੀ ਜਾਂ ਖੁਸ਼ਹਾਲੀ ਲਿਆਉਣ ਵਾਲੀ। ਤੀਜਾ ਦੇ ਵਿੱਚ ਕੁਛ ਨਹੀਂ ਹੁੰਦਾ ਗਾ। ਇਹ ਦੋ ਹੀ ਤਰ੍ਹਾਂ ਦੀਆਂ ਔਰਤਾਂ ਹੁੰਦੀਆਂ ਹਮੇਸ਼ਾ। ਇਹਨਾਂ ਦੇ ਤੁਸੀਂ ਪਾਰ ਦੇਖਣਾ ਗਾ। ਬੇਸ਼ੱਕ ਕੋਈ ਔਰਤ, ਕੋਈ ਕੁੜੀ, ਉਹਦਾ ਚਿਹਰਾ ਨਹੀਂ ਚੰਗਾ, ਉਸਦੇ ਕੱਪੜੇ ਪਾਉਣ ਦਾ ਢੰਗ ਨਹੀਂ ਸਹੀ, ਪਰ ਅੰਦਰੋਂ ਉਹਦਾ ਨੇਚਰ ਕਿਹੋ ਜਿਹਾ, ਲੋਕਾਂ ਨਾਲ ਵਰਤਾਰਾ ਕਿਹੋ ਜਿਹਾ। ਕਹਿੰਦੇ ਹੁੰਦੇ ਆ ਸੂਰਤ ਤੇ ਸੀਰਤ ਦੇ ਵਿੱਚ ਫਰਕ ਹੁੰਦਾ ਗਾ। ਇਹ ਚੀਜ਼ਾਂ ਨੂੰ ਤੁਹਾਨੂੰ ਪਰਖਣ ਦੀ ਲੋੜ ਆ, ਨਾ ਕਿ ਚਿਹਰਿਆਂ ਦੇ ਉੱਤੇ ਜਾਣ ਦੀ ਲੋੜ ਆ, ਕਿਉਂਕਿ ਮਖੌਟੇ ਇਨਸਾਨ ਕੋਲੇ ਬਹੁਤ ਹੁੰਦੇ ਆ। 5-5 ਮਿੰਟ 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 'ਤੇ ਵੀ ਕਹਿ ਲਓ ਇਨਸਾਨ ਆਪਣੇ ਚਿਹਰੇ ਦੇ ਮਖੌਟੇ ਬਦਲ ਸਕਦਾ ਗਾ। ਲਿਆਉਣ ਵਾਲੀਆਂ ਔਰਤਾਂ ਤੁਹਾਡੇ ਨਾਲ ਮੁਸਕਰਾਉਣਗੀਆਂ, ਇੱਕ ਪਰਜੀਵੀ ਦੀ ਤਰ੍ਹਾਂ ਰਹਿਣਗੀਆਂ। ਤੁਹਾਨੂੰ ਲੱਗੂਗਾ ਕਿ ਇਹ ਤੁਹਾਡੇ ਲਈ ਮਦਦਗਾਰ ਆ, ਤੁਹਾਡੀ ਮਦਦ ਕਰ ਰਹੀ ਆ।